ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਜਿਹੜੀ ਜਾਣਕਾਰੀ ਹੈ ਜੀ ਅੱਜ, ਉਹ ਸ਼ੀਸ਼ਾ ਨਮਕ ਦੇ ਹਵਾਲੇ ਤੋਂ ਜਾਣਕਾਰੀ ਹੈ ਜੀ। ਸ਼ੀਸ਼ਾ ਨਮਕ ਜਿਹੜਾ, ਉਹਦੀ ਸਨਾਖਤ ਕਰਾਉਂਦੇ ਆ ਜੀ ਤੁਹਾਨੂੰ। ਠੀਕ ਹੋ ਗਿਆ ਜੀ। ਤੇ ਜਿਹੜਾ ਸ਼ੀਸ਼ਾ ਨਮਕ ਹੁੰਦਾ ਜੀ, ਕਈ ਮਿੱਤਰ ਦੁਵਿਧਾ ਦੇ ਵਿੱਚ ਨੇ ਕਿ ਸ਼ੀਸ਼ਾ ਨਮਕ ਜਿਹੜਾ ਉਹ ਕਿਹੋ ਜਿਹਾ ਹੁੰਦਾ ਹੈ ਤੇ ਕਿੱਥੋਂ ਮਿਲਦਾ ਹੈ। ਤੇ ਇਹਦੇ ਬਾਰੇ ਅੱਜ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਜੀ ਆਪਾਂ, ਜਿਹੜੇ ਭਰਾਵਾਂ ਨੂੰ ਗੱਲ ਸਮਝ ਆ ਜਾਵੇ। ਬੜੀ ਚੰਗੀ ਬਾਤ ਹੈ ਜੀ। ਇੱਕ ਦੋ ਵੀਰਾਂ ਦੇ ਕਮੈਂਟ ਆਏ ਨੇ ਕਿ ਸ਼ੀਸ਼ਾ ਨਮਕ ਜਿਹੜਾ ਕਿਹੋ ਜਿਹਾ ਹੁੰਦਾ, ਕਿੱਥੇ ਮਿਲਦਾ ਹੈ ਤੇ ਕੀ ਕੰਮ ਕਰਦਾ ਜੀ। ਕੰਮ ਤਾਂ ਉਹੀ ਕਰਦਾ ਜੀ, ਜਿੱਥੇ ਲਿਖਿਆ ਜਾਂਦਾ ਕਿ ਸ਼ੀਸ਼ਾ ਨਮਕ ਯੂਜ਼ ਕਰੋ, ਉੱਥੇ ਸ਼ੀਸ਼ਾ ਨਮਕ ਯੂਜ਼ ਕਰੋ ਜੀ। ਤੇ ਇਹ ਕਰਾਉਂਦੇ ਆ ਜੀ ਤੁਹਾਨੂੰ ਸਨਾਖਤ, ਤੇ ਹੈ ਜੀ ਸ਼ੀਸ਼ਾ ਨਮਕ। ਠੀਕ ਹੈ ਜੀ, ਇਹ ਸ਼ੀਸ਼ੇ ਦੀ ਤਰ੍ਹਾਂ ਚਮਕਦਾ ਜੀ, ਕੱਚ ਦੀ ਤਰ੍ਹਾਂ। ਠੀਕ ਹੋ ਗਿਆ ਜੀ। ਆਹ ਦੇਖੋ, ਇਹ ਕੱਚ ਦੀ ਤਰ੍ਹਾਂ ਚਮਕਦਾ, ਇਹਨੂੰ ਸ਼ੀਸ਼ਾ ਨਮਕ ਕਹਿੰਦੇ ਨੇ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ। ਇਹ ਨਾ ਜਿਹੜਾ ਪਾਕਿਸਤਾਨੀ ਲੂਣ ਆਉਂਦਾ, ਸੇਂਧਾ ਨਮਕ ਕਹਿੰਦੇ ਨੇ, ਉਹਦੇ ਡਲਿਆਂ ਦੇ ਵਿੱਚ ਪਾਇਆ ਜਾਂਦਾ ਜੀ ਇਹ। ਕੋਈ ਕੋਈ ਡਲੇ ਦੇ ਵਿੱਚ ਕਾਫੀ ਹੁੰਦਾ ਹੈ ਜੀ ਇਹ ਸ਼ੀਸ਼ਾ ਨਮਕ। ਠੀਕ ਹੈ ਜੀ, ਇਹ ਕੱਚ ਦੀ ਤਰ੍ਹਾਂ ਚਮਕਦਾ, ਜਿਹੜੇ ਕੱਚ ਦੇ ਸ਼ੀਸ਼ੇ ਹੁੰਦੇ ਨੇ ਨਾ, ਉਹਦੀ ਮਾਨਤ ਚਮਕਦਾ ਏ। ਤੇ ਇਹਨੂੰ ਧੁੱਪੇ ਕਰਕੇ ਵਿਖਾਉਂਦੇ ਆ ਜੀ ਥੋੜ੍ਹਾ ਜਿਹਾ, ਦੇਖਣਾ। ਹਾਂ, ਦੇਖੋ ਜੀ, ਇਹ ਕੱਚ ਦੀ ਤਰ੍ਹਾਂ ਚਮਕਦਾ ਜੀ, ਇਹਨੂੰ ਕਹਿੰਦੇ ਨੇ ਸ਼ੀਸ਼ਾ ਨਮਕ। ਇਹ ਪਾਕਿਸਤਾਨੀ ਲੂਣ ਦੇ ਜਿਹੜੇ ਬੜੇ ਬੜੇ ਡਲੇ ਹੁੰਦੇ ਨੇ ਜੀ, ਢੇਲੇ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਹੀ ਪਾਇਆ ਜਾਂਦਾ ਜੀ ਇਹ ਸ਼ੀਸ਼ਾ ਨਮਕ। ਹਾਂਜੀ, ਉਹ ਕਹਿੰਦੇ ਵਧੀਆ ਹੁੰਦਾ ਇਹ। ਮੈਂ ਤਾਂ ਇੱਥੇ ਵੇਚਣ ਆਉਂਦੇ ਜੀ ਰਾਜਸਥਾਨੀ ਬੰਦੇ, ਇਹ ਖੱਚਰ ਰੇਹੜੇ ਲੈ ਕੇ ਪਾਕਿਸਤਾਨੀ ਲੂਣ ਵੇਚਣ ਆਉਂਦੇ ਨੇ ਬਾਈ। ਉਹਨਾਂ ਨੂੰ ਕਿਹਾ ਹੋਇਆ ਦੋ ਚਾਰ ਬੰਦਿਆਂ ਨੂੰ ਕਿ ਜਦੋਂ ਤੁਹਾਨੂੰ ਮਿਲਦਾ ਤਾਂ ਕੱਢ ਕੇ ਦੇ ਕੇ ਜਾਇਆ ਕਰੋ ਭਾਈ। ਇਹ ਦੇਖੋ ਜੀ, ਇਹ ਠੀਕ ਹੋ ਗਿਆ ਜੀ। ਇਹ ਇਸ ਤਰੀਕੇ ਨਾਲ ਇਹ ਚਮਕਦਾ ਜੀ, ਜਿਹੜਾ ਸ਼ੀਸ਼ਾ ਨਮਕ ਹੁੰਦਾ। ਦੇਖਣ ਨੂੰ ਸਫੇਦ ਲੱਗਦਾ, ਜਦ ਥੋੜ੍ਹਾ ਨੇੜੇ ਕਰਕੇ ਦੇਖਦੇ ਆ ਨਾ ਆਪਾਂ ਇਹਨੂੰ ਨੇੜਿਓਂ, ਫਿਰ ਇਹ ਕੱਚ ਦੀ ਤਰ੍ਹਾਂ ਦਿਸਦਾ ਜੀ। ਊਂ ਦੂਰੋਂ ਦੇਖੋਗੇ ਤਾਂ ਇਹ ਸਫੇਦ ਸੰਖੀ ਵਾਂਗੇ ਦਿਸਦਾ। ਹਾਂ ਜੀ, ਇਹ ਹੈ ਵਾਸਤਵਿਕ ਇਹ ਸ਼ੀਸ਼ਾ ਨਮਕ ਜੀ। ਠੀਕ ਹੋ ਗਿਆ ਜੀ। ਅਬ ਕੋਈ ਸ਼ੰਕਾ ਨਹੀਂ ਰਹਿਣੀ ਚਾਹੀਦੀ, ਜਿਹੜੇ ਮੇਰੇ ਵੀਰ ਨੇ ਕਮੈਂਟ ਕੀਤਾ ਸੀ ਕਿ ਸ਼ੀਸ਼ਾ ਨਮਕ ਕਿਹੋ ਜਿਹਾ ਹੁੰਦਾ ਜੀ। ਇਹ ਕਰ ਲਓ ਜੀ ਦਰਸ਼ਨ ਮਹਾਰਾਜ, ਇਹ ਸ਼ੀਸ਼ਾ ਨਮਕ ਹੈ।
ਹਾਂ ਜੀ, ਔਰ ਭੁੱਲਾਂ ਚੁੱਕਾਂ ਦੀ ਖਿਮਾ ਮਹਾਰਾਜ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਮਹਾਰਾਜ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਵਾਲਾ ਜੀਵਨ ਦੇ, ਸਲਾਮਤ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਸਤਿ ਸ਼੍ਰੀ ਅਕਾਲ ਜੀ।